ਔਰੰਗਜ਼ੇਬ ਬਾਦਸ਼ਾਹ ਦੀ ਮੌਤ ਤੋਂ ਬਾਅਦ ਬਾਦਸ਼ਾਹ ਦੀ ਗੱਦੀ ਦੇ ਵਾਰਸ ਔਰੰਗਜ਼ੇਬ ਬਾਦਸ਼ਾਹ ਦੇ ਪੁੱਤਰ, ਬਾਦਸ਼ਾਹ ਦੇ ਦੋ ਪੁੱਤਰ ਨੇ, ਇੱਕ ਦਾਰਾ ਆਜ਼ਮ ਸ਼ਾਹ, ਵੱਡਾ ਪੁੱਤਰ ਹੈ ਬਹਾਦਰ ਸ਼ਾਹ ਜੀ। ਹੁਣ ਜਦੋਂ ਔਰੰਗਜ਼ੇਬ ਬਾਦਸ਼ਾਹ ਦੀ ਮੌਤ ਹੋਈ ਤੇ ਜਿਹੜਾ ਦਾਰਾ ਆਜ਼ਮ ਸ਼ਾਹ ਸੀ, ਔਰੰਗਜ਼ੇਬ ਬਾਦਸ਼ਾਹ ਦਾ ਛੋਟਾ ਪੁੱਤਰ, ਉਹ ਬੜਾ ਚਲਾਕ ਤੇ ਚਤੁਰ ਹੈ। ਉਹ ਬੜਾ ਚਲਾਕ ਸੀ। ਔਰੰਗਜ਼ੇਬ ਬਾਦਸ਼ਾਹ ਦੀ ਮੌਤ ਤੋਂ ਬਾਅਦ ਉਹਨੇ ਆਪਣੇ ਆਪ ਨੂੰ ਬਾਦਸ਼ਾਹ ਐਲਾਨ ਕਰਤਾ। ਔਰੰਗਜ਼ੇਬ ਬਾਦਸ਼ਾਹ ਦੀ ਗੱਦੀ ਤੇ ਬਿਰਾਜਮਾਨ ਹੋ ਗਿਆ। ਜਿਹੜਾ ਵੱਡਾ ਭਰਾ ਸੀ ਸ਼ਾਹ ਬਹਾਦਰ, ਬਹਾਦਰ ਸ਼ਾਹ, ਉਹ ਇੱਕ ਧਾਰਮਿਕ ਖਿਆਲਾਂ ਵਾਲਾ ਬੰਦਾ ਹੈ, ਸਾਧੂ ਬਿਰਤੀ ਵਾਲਾ ਹੈ, ਨਿਮਰਤਾ ਬੜੀ ਹੈ, ਪ੍ਰੇਮ ਬੜਾ ਹੈ। ਜਿਹੜਾ ਆਜ਼ਮ ਸ਼ਾਹ ਹੈ, ਬੜਾ ਜ਼ਾਲਮ ਤੇ ਪਾਪੀ ਬੰਦਾ ਹੈ। ਹੁਣ ਆਜ਼ਮ ਸ਼ਾਹ ਨੇ ਆਪਣੇ ਪਿਤਾ ਦੇ ਤਖਤ ਤੇ ਬੈਠ ਕੇ ਸਭ ਤੋਂ ਪਹਿਲਾਂ ਆਪਣੇ ਭਰਾ ਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਆਪਣੇ ਹੀ ਭਰਾ ਦੇ ਨਾਲ ਭਰਾ ਮਾਰੂ ਜੰਗ ਸ਼ੁਰੂ ਕਰਤੀ, ਐਲਾਨ ਕਰਤਾ ਹੈ। ਸਿਪਾਹੀਆਂ ਨੂੰ ਇਹ ਕਹਿ ਦਿੱਤਾ ਵੀ ਜਿੱਥੇ ਵੀ ਬਹਾਦਰ ਸ਼ਾਹ ਮੇਰਾ ਭਰਾ ਦਿਸਦਾ ਨਾ, ਉੱਥੇ ਹੀ ਉਹਦਾ ਕਤਲ ਕਰ ਦਿਓ, ਉੱਥੇ ਹੀ ਉਹਨੂੰ ਮਾਰ ਦਿਓ। ਇੱਧਰ ਜਦੋਂ ਬਹਾਦਰ ਸ਼ਾਹ ਨੂੰ ਆਪਣੇ ਪਿਤਾ ਦੀ ਮੌਤ ਦਾ ਪਤਾ ਲੱਗਿਆ ਤੇ ਮੌਤ ਤੋਂ ਬਾਅਦ ਜੋ ਉੱਥੇ ਕਾਰਾ ਵਾਪਰਿਆ ਵੀ ਮੇਰਾ ਛੋਟਾ ਭਰਾ ਆਜ਼ਮ ਸ਼ਾਹ ਉਹ ਮੇਰੇ ਪਿਤਾ ਦੀ ਗੱਦੀ ਤੇ ਬੈਠ ਕੇ ਆਪਣੇ ਆਪ ਨੂੰ ਉਹਨੇ ਬਾਦਸ਼ਾਹ ਐਲਾਨ ਕਰਤਾ ਹੈ ਤੇ ਸਿਪਾਹੀ ਵੀ, ਸਾਰੀ ਫੌਜ ਵੀ ਉਹਦੇ ਨਾਲ ਹੈ।
ਤੇ ਉਹਨੇ ਮੈਨੂੰ ਮਾਰਨ ਦੇ ਲਈ ਸਿਪਾਹੀਆਂ ਨੂੰ ਐਲਾਨ ਕੀਤਾ ਵੀ ਜਿੱਥੇ ਵੀ ਬਹਾਦਰ ਸ਼ਾਹ ਦਿਸਦਾ ਉਹਨੂੰ ਮੌਤ ਦੇ ਘਾਟ ਉਤਾਰ ਦਿਓ, ਕਤਲ ਕਰ ਦਿਓ। ਹੁਣ ਬਹਾਦਰ ਸ਼ਾਹ ਨੂੰ ਤੇ ਹੱਥਾਂ ਪੈਰਾਂ ਦੀ ਪੈ ਗਈ ਵੀ ਹੁਣ ਕਿੱਧਰ ਜਾਵਾਂ ਮੈਂ। ਮੌਤ ਤੋਂ ਹਰੇਕ ਬੰਦਾ ਡਰਦਾ ਹੈ, ਕੋਈ ਵੀ ਹੋਵੇ, ਹਰੇਕ ਬੰਦੇ ਨੂੰ ਮੌਤ ਤੋਂ ਡਰ ਲੱਗਦਾ ਹੈ। ਇੱਕ ਉਹ ਅਕਾਲ ਪੁਰਖ ਪਰਮਾਤਮਾ ਦਾ ਨਾਮ ਜਪਣ ਵਾਲਾ ਬੰਦਾ ਨਹੀਂ ਡਰਦਾ, ਨਹੀਂ, ਗਿਆਨ ਤੋਂ ਬਿਨਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਹਰੇਕ ਬੰਦਾ ਮੌਤ ਤੋਂ ਡਰਦਾ ਹੈ, ਡਰ ਲੱਗਦਾ ਹੈ। ਹੁਣ ਬਹਾਦਰ ਸ਼ਾਹ ਦੇ ਮਨ ਵਿੱਚ ਡਰ ਪੈਦਾ ਹੋ ਗਿਆ ਵੀ ਇਹ ਨਾ ਹੋਵੇ ਵੀ ਆਜ਼ਮ ਸ਼ਾਹ ਮੇਰਾ ਕਤਲ ਕਰਾ ਦੇਵੇ। ਹੁਣ ਬਹਾਦਰ ਸ਼ਾਹ ਆਪਣੇ ਬਚਾਅ ਦੇ ਵਾਸਤੇ ਕਈ ਰਾਜੇ ਮਹਾਰਾਜਿਆਂ ਕੋਲ ਜਾ ਕੇ ਬੇਨਤੀ ਕਰਦਾ, ਕਈਆਂ ਕੋਲ ਫਰਿਆਦ ਲੈ ਕੇ ਜਾਂਦਾ, ਪਰ ਸਾਰੇ ਹੀ ਆਜ਼ਮ ਸ਼ਾਹ ਤੋਂ ਡਰਦੇ ਹੋਏ ਕੋਈ ਵੀ ਬਹਾਦਰ ਸ਼ਾਹ ਦੀ ਮਦਦ ਕਰਨ ਵਾਸਤੇ ਤਿਆਰ ਨਹੀਂ ਹੈ, ਕਿਉਂਕਿ ਦਿੱਲੀ ਦਾ ਬਾਦਸ਼ਾਹ ਆਜ਼ਮ ਸ਼ਾਹ। ਭਾਵੇਂ ਬਹਾਦਰ ਸ਼ਾਹ ਵੀ ਔਰੰਗਜ਼ੇਬ ਦਾ ਪੁੱਤਰ ਹੈ, ਪਰ ਹੁਣ ਇਸ ਵਕਤ ਦਿੱਲੀ ਦੇ ਤਖਤ ਤੇ ਬਿਰਾਜਮਾਨ ਦਾਰਾ ਆਜ਼ਮ ਸ਼ਾਹ, ਔਰੰਗਜ਼ੇਬ ਦਾ ਪੁੱਤਰ, ਛੋਟਾ ਪੁੱਤਰ। ਸਭ ਰਾਜੇ ਮਹਾਰਾਜਿਆਂ ਨੇ ਜਵਾਬ ਦੇ ਦਿੱਤਾ, ਕਿਸੇ ਨੇ ਉਹਦੀ ਮਦਦ ਨਾ ਕੀਤੀ। ਫਿਰ ਉਹ ਸੋਚਦਾ ਵੀ ਹੁਣ ਜਾਵਾਂ ਕਿਹੜੇ ਪਾਸੇ, ਦਿੱਲੀ ਮੈਂ ਨਹੀਂ ਜਾ ਸਕਦਾ, ਜੇ ਮੈਂ ਦਿੱਲੀ ਗਿਆ ਤੇ ਮੈਂ ਮਾਰਿਆ ਜਾਣਾ, ਉਹ ਪਤਾ ਉਹਨੂੰ ਵੀ ਮੈਂ ਮਾਰਿਆ ਜਾਣਾ, ਹੁਣ ਜਾਵਾਂ ਕਿੱਥੇ। ਉਹ ਆਪਣੇ ਕੁਝ ਕੁ ਸਿਪਾਹੀ ਜਿਹੜੇ ਬਹਾਦਰ ਸ਼ਾਹ ਦੇ ਨਾਲ ਹੈ, ਉਹਨਾਂ ਨੂੰ ਪੁੱਛਦਾ ਵੀ ਕੋਈ ਇਹੋ ਜਿਹਾ ਬਾਦਸ਼ਾਹ ਦੱਸੋ ਜਿਹੜਾ ਬਾਦਸ਼ਾਹ ਮੇਰੀ ਮਦਦ ਕਰ ਸਕਦਾ, ਜਿਹੜਾ ਮੈਨੂੰ ਆਪਣੇ ਦਰਬਾਰ ਦੇ ਵਿੱਚ ਪਨਾਹ ਦੇ ਸਕਦਾ ਹੈ।
ਕਿਸੇ ਨੇ ਦੱਸਿਆ, ਬਹਾਦਰ ਸ਼ਾਹ, ਤੈਨੂੰ ਇਸ ਦੁਨੀਆ ਦੇ ਵਿੱਚ ਕਿਸੇ ਰਾਜੇ ਮਹਾਰਾਜੇ ਨੇ ਪਨਾਹ ਨਹੀਂ ਦੇਣੀ। ਇੱਕ ਦਰਬਾਰ ਐਸਾ, ਉੱਥੇ ਤੈਨੂੰ ਪਨਾਹ ਵੀ ਮਿਲ ਸਕਦੀ ਹੈ, ਉਹਨਾਂ ਦੀ ਮਦਦ ਦੇ ਨਾਲ ਤੂੰ ਦਿੱਲੀ ਦਾ ਬਾਦਸ਼ਾਹ ਵੀ ਬਣ ਸਕਦਾ ਹੈ। ਉਹ ਤੇਰੀ ਮਦਦ ਕਰ ਸਕਦੇ, ਉਹ ਨਾ ਕਿਸੇ ਨੂੰ ਡਰਾਉਂਦੇ ਐ, ਨਾ ਕਿਸੇ ਤੋਂ ਡਰਦੇ ਐ, ਮਜ਼ਲੂਮਾਂ ਦੇ ਰਾਖੇ ਐ, ਜ਼ੁਲਮ ਉਹ ਹੋਣ ਨਹੀਂ ਦਿੰਦੇ, ਜ਼ੁਲਮ ਕਰਨ ਵਾਲੇ ਦਾ ਉਹ ਸਿਰ ਭੰਨ ਦਿੰਦੇ। ਪਹਿਲਾਂ ਉਹ ਪਿਆਰ ਨਾਲ ਸਮਝਾਉਂਦੇ ਆ, ਜੇ ਨਹੀਂ ਸਮਝਦਾ ਤੇ ਉਹਦਾ ਸਿਰ ਲਾਹ ਦਿੰਦੇ। ਬਹਾਦਰ ਸ਼ਾਹ ਨੇ ਕਿਹਾ ਵੀ ਇਹੋ ਜਿਹਾ ਕਿਹੜਾ ਬਾਦਸ਼ਾਹ? ਉਹਨਾਂ ਕਿਹਾ, ਬਾਦਸ਼ਾਹ ਨਹੀਂ, ਉਹ ਪਾਤਸ਼ਾਹ। ਕੌਣ ਹੈ? ਗੁਰੂ ਗੋਬਿੰਦ ਸਿੰਘ ਮਹਾਰਾਜ, ਕਲਗੀਧਰ ਦਸ਼ਮੇਸ਼ ਪਿਤਾ। ਬਹਾਦਰ ਸ਼ਾਹ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੀ ਮਦਦ ਕਿਉਂ ਕਰਨਗੇ? ਹੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਵੀ ਮੈਂ ਔਰੰਗਜ਼ੇਬ ਬਾਦਸ਼ਾਹ ਦਾ ਪੁੱਤਰ ਹਾਂ ਤੇ ਮੇਰੇ ਪਿਤਾ ਔਰੰਗਜ਼ੇਬ ਨੇ ਪਹਾੜੀ ਰਾਜਿਆਂ ਦੇ ਨਾਲ ਮਿਲ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਨੰਦਪੁਰ ਤੋਂ ਨਿਕਲਣ ਵਾਸਤੇ, ਅਨੰਦਪੁਰ ਨੂੰ ਛੱਡਣ ਵਾਸਤੇ ਮਜਬੂਰ ਕੀਤਾ। ਹੁਣ ਮੇਰੇ ਪਿਤਾ ਔਰੰਗਜ਼ੇਬ ਬਾਦਸ਼ਾਹ ਦਾ ਸੂਬੇਦਾਰ ਸੂਬਾ ਸਰਹੰਦ, ਉਹਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਨੂੰ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚਿਆਂ ਨੂੰ ਸ਼ਹੀਦ ਕੀਤਾ। ਚਮਕੌਰ ਦੀ ਗੜ੍ਹੀ 'ਚ ਦੋ ਪੁੱਤਰ ਉਹਨਾਂ ਦੇ ਸ਼ਹੀਦ ਹੋ ਗਏ, ਜਾਨੋਂ ਪਿਆਰੇ ਸਿੱਖ ਸ਼ਹੀਦ ਹੋਏ। ਕਿੰਨਾ ਕੁਝ ਉਹਨਾਂ ਦੇ ਨਾਲ ਵਾਪਰਿਆ। ਉਹ ਮੇਰੀ ਮਦਦ ਕਿਉਂ ਕਰਨਗੇ? ਉਹਨਾਂ ਕਿਹਾ, ਬਹਾਦਰ ਸ਼ਾਹ, ਗੁਰੂ ਨਾਨਕ ਦਾ ਘਰ ਐਸਾ ਹੈ, ਜਦੋਂ ਕੋਈ ਮਨੁੱਖ ਉੱਥੇ ਚਲਾ ਜਾਂਦਾ, ਗਰੀਬ ਬਣ ਕੇ ਜਾਂਦਾ, ਫਿਰ ਨਾ ਕੋ ਬੈਰੀ ਨਹੀਂ ਬੇਗਾਨਾ। ਉਹ ਕਿਸੇ ਨੂੰ ਦੁਸ਼ਮਣ ਦੀ ਨਜ਼ਰ ਦੇ ਨਾਲ ਨਹੀਂ ਦੇਖਦੇ। ਉਹ ਇਹ ਨਹੀਂ ਦੇਖਦੇ ਵੀ ਸਾਹਮਣੇ ਦੁਸ਼ਮਣ ਆ ਰਿਹਾ ਜਾਂ ਦੁਸ਼ਮਣ ਦਾ ਪੁੱਤਰ ਆ ਰਿਹਾ। ਉਹ ਇਹ ਨਹੀਂ ਦੇਖਦੇ, ਉਹ ਇਹ ਨਹੀਂ ਸਮਝਦੇ ਵੀ ਇਹ ਬੇਗਾਨਾ, ਇਹ ਸਾਡਾ ਨਹੀਂ ਆ। ਉਹ ਦੁਸ਼ਮਣ ਨੂੰ ਵੀ ਆਪਣੇ ਗਲ ਦੇ ਨਾਲ ਲਾ ਲੈਂਦੇ ਆ।
ਉਹ ਛਾਤੀ ਨਾਲ ਲਾ ਲੈਂਦੇ ਆ, ਜੋ ਸਰਣ ਆਵੈ ਤਿਸ ਕੰਠ ਲਾਵੈ, ਹਰ ਬਿਰਦ ਸੁਆਮੀ ਸੰਦਾ। ਉਹ ਤੇ ਛਾਤੀ ਨਾਲ ਲਾਉਣ ਵਾਲੇ ਆ। ਬਹਾਦਰ ਸ਼ਾਹ ਕਹਿੰਦਾ ਵੀ ਦੇਖ ਲੋ, ਇਹ ਨਾ ਹੋਵੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਮੇਰੀ ਮਦਦ ਨਾ ਕਰਨ। ਆਜ਼ਮ ਸ਼ਾਹ ਤੇ ਥੋੜ੍ਹਾ ਮੇਰੇ ਤੇ ਤਰਸ ਕਰ ਲਵੇ ਤੇ ਇਹ ਮਹਾਰਾਜ ਕਰਨ ਹੀ ਨਾ। ਕਿਸੇ ਨੇ ਪਿਆਰ ਨਾਲ ਸਮਝਾਇਆ, ਦਿਲਾਸਾ ਦਿੱਤਾ, ਕਿਉਂ ਡਰਦਾ, ਇੱਕ ਦਿਨ ਮਰਨਾ ਤੇ ਫਿਰ ਹੈ ਹੀ ਆ। ਜੇ ਤੇਰੇ ਭਰਾ ਨੇ ਕਤਲ ਕੀਤਾ ਤੇ ਤੈਨੂੰ ਨਰਕਾਂ ਵਿੱਚ ਜਗ੍ਹਾ ਮਿਲਣੀ ਹੈ, ਜੰਨਤ ਨਹੀਂ ਮਿਲਣੀ। ਤੇ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੋਂ ਮਾਰਿਆ ਗਿਆ ਤੇ ਤੇਰੇ ਗੁਨਾਹ ਪਾਪ ਬਖਸ਼ੇ ਜਾ ਸਕਦੇ ਆ। ਇਹ ਸੋਚ ਕੇ ਚੱਲ। ਪਹਿਲੀ ਗੱਲ, ਉਹ ਤੈਨੂੰ ਕੁਝ ਨਹੀਂ ਕਹਿੰਦੇ, ਉਹ ਤੇ ਆਪਣਾ ਬਣਾ ਲੈਂਦੇ ਆ, ਛਾਤੀ ਨਾਲ ਲਾ ਲੈਂਦੇ ਆ। ਕੰਠ ਲਾਏ ਅਵਗੁਣ ਸਭ ਮੇਟੇ, ਦਿਆਲ ਪੁਰਖ ਬਖਸੰਦ। ਉਹ ਤੇ ਗਲ ਦੇ ਨਾਲ ਲਾਉਣ ਵਾਲੇ ਆ। ਉਹ ਤਾਂ ਨਿਮਖ ਨਿਮਖ ਹਰੇਕ ਮਨੁੱਖ ਦੀ ਮਦਦ ਕਰਦੇ, ਭਾਵੇਂ ਦੁਸ਼ਮਣ ਕਿਉਂ ਨਾ ਹੋਵੇ। ਅਨੰਦਪੁਰ ਦੀ ਜੰਗ ਦੇ ਵਿੱਚ ਅਸੀਂ ਸੁਣਿਆ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੱਖ ਭਾਈ ਕਨ੍ਹਈਆ ਜੀ ਜਦੋਂ ਸਿੱਖਾਂ ਨੂੰ ਪਾਣੀ ਪਿਆ ਰਿਹਾ ਸੀ ਤੇ ਉਹ ਔਰੰਗਜ਼ੇਬ ਬਾਦਸ਼ਾਹ ਤੇ ਪਹਾੜੀ ਰਾਜਿਆਂ ਦੀ ਫੌਜ ਨੂੰ ਵੀ ਪਾਣੀ ਪਿਆ ਰਿਹਾ। ਕਿਸੇ ਨੇ ਸ਼ਿਕਾਇਤ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਭਾਈ ਕਨ੍ਹਈਆ ਜੀ ਨੂੰ ਜਿੱਥੇ ਪਾਣੀ ਪਿਆਉਣ ਵਾਸਤੇ ਕਿਹਾ, ਉੱਥੇ ਜ਼ਖਮੀ ਸਿੱਖਾਂ ਨੂੰ ਤੇ ਜ਼ਖਮੀ ਸਿਪਾਹੀਆਂ ਨੂੰ, ਜਿਹੜੇ ਸਿਪਾਹੀ ਤੇਰੇ ਪਿਤਾ ਤੇ ਪਹਾੜੀ ਰਾਜਿਆਂ ਦੇ ਸਿਪਾਹੀ ਸੀ ਨਾ, ਉਹਨਾਂ ਨੂੰ ਵੀ ਪਾਣੀ ਪਿਆਇਆ ਤੇ ਮੱਲ੍ਹਮ ਪੱਟੀ ਕੀਤੀ। ਇੰਨਾ ਦਿਆਲੂ ਹੈ, ਕੋਈ ਦੁਸ਼ਮਣ ਨੂੰ ਪਾਣੀ ਪਿਆਉਂਦਾ, ਕੋਈ ਮੱਲ੍ਹਮ ਪੱਟੀ ਕਰਦਾ? ਜੇ ਉਹ ਵੈਰ ਵਿਰੋਧ ਵਾਲੇ ਹੁੰਦੇ ਤੇ ਉਹਨਾਂ ਨੇ ਭਾਈ ਕਨ੍ਹਈਆ ਨੂੰ ਕਹਿ ਦੇਣਾ ਸੀ, ਕਨ੍ਹਈਆ ਜੀ, ਕੱਲੇ ਸਿੱਖਾਂ ਨੂੰ ਪਾਣੀ ਪਿਆਉਣਾ ਤੇ ਕੱਲੇ ਸਿੱਖਾਂ ਦੇ ਮੱਲ੍ਹਮ ਪੱਟੀ ਕਰਨੀ ਹੈ, ਦੁਸ਼ਮਣ ਨੂੰ ਪਾਣੀ ਨਹੀਂ ਪਿਆਉਣਾ। ਇਹ ਸਾਡੇ ਤੇ ਚੜ੍ਹ ਕੇ ਆਏ ਨੇ, ਸਾਡੇ ਦੁਸ਼ਮਣ ਨੇ। ਉਹ ਕਿਸੇ ਨੂੰ ਦੁਸ਼ਮਣ ਨਹੀਂ ਸਮਝਦੇ। ਉਹ ਇਹ ਸਮਝਦੇ ਆ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ। ਉਹਨਾਂ ਦਾ ਸਿਧਾਂਤ ਹੈ, ਮਰਿਆਦਾ ਹੈ। ਹੁਣ ਬਹਾਦਰ ਸ਼ਾਹ ਨੂੰ ਥੋੜ੍ਹਾ ਹੌਸਲਾ ਪਿਆ।
ਪਹੁੰਚ ਗਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ। ਪਹਿਲਾਂ ਭਾਈ ਨੰਦ ਲਾਲ ਨਾਲ ਵੀ ਗੱਲਬਾਤ ਕੀਤੀ, ਕਿਉਂਕਿ ਭਾਈ ਨੰਦ ਲਾਲ ਜੀ ਪਹਿਲਾਂ ਔਰੰਗਜ਼ੇਬ ਬਾਦਸ਼ਾਹ ਦੇ ਦਰਬਾਰ ਵਿੱਚ ਕਵੀ ਸੀ, ਉੱਥੇ ਰਹਿੰਦੇ ਸੀ ਔਰੰਗਜ਼ੇਬ ਬਾਦਸ਼ਾਹ ਕੋਲ। ਬਾਅਦ ਵਿੱਚ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਮਹਿਮਾ ਸੁਣ ਗੁਰੂ ਗੋਬਿੰਦ ਸਿੰਘ ਮਹਾਰਾਜ ਕੋਲ ਆਏ ਭਾਈ ਨੰਦ ਲਾਲ ਜੀ। ਹੁਣ ਔਰੰਗਜ਼ੇਬ ਦਾ ਵੱਡਾ ਸਪੁੱਤਰ ਬਹਾਦਰ ਸ਼ਾਹ ਭਾਈ ਨੰਦ ਲਾਲ ਨੂੰ ਕਹਿੰਦਾ ਹੈ, ਨੰਦ ਲਾਲ ਜੀ, ਇੱਕ ਬੇਨਤੀ ਹੈ, ਤੁਹਾਨੂੰ ਪਤਾ ਵੀ ਮੇਰੇ ਪਿਤਾ ਔਰੰਗਜ਼ੇਬ ਬਾਦਸ਼ਾਹ ਦੀ ਮੌਤ ਹੋ ਗਈ, ਉਹਨਾਂ ਦੀ ਮੌਤ ਤੋਂ ਬਾਅਦ ਮੇਰਾ ਛੋਟਾ ਭਰਾ ਦਾਰਾ ਆਜ਼ਮ ਸ਼ਾਹ ਤਖਤ ਤੇ ਬਿਰਾਜਮਾਨ ਹੋਇਆ ਤੇ ਉਹ ਮੇਰਾ ਹੀ ਦੁਸ਼ਮਣ ਬਣ ਗਿਆ। ਮੈਨੂੰ ਕਤਲ ਕਰਨ ਵਾਸਤੇ ਉਹਨੇ ਆਪਣੀ ਫੌਜ ਨੂੰ ਐਲਾਨ ਕਰ ਦਿੱਤਾ ਵੀ ਜਿੱਥੇ ਵੀ ਬਹਾਦਰ ਸ਼ਾਹ ਦੀਂਹਦਾ ਉਹਦਾ ਕਤਲ ਕਰ ਦਿਓ। ਪਰ ਮੈਂ ਹੁਣ ਜਾਵਾਂ ਤੇ ਜਾਵਾਂ ਕਿੱਥੇ? ਮੈਂ ਬੜੇ ਰਾਜੇ ਮਹਾਰਾਜਿਆਂ ਕੋਲ ਫਰਿਆਦ ਲੈ ਕੇ ਗਿਆ, ਕਿਸੇ ਨੇ ਮੈਨੂੰ ਇਨਸਾਫ ਨਾ ਦਵਾਇਆ, ਕਿਸੇ ਨੇ ਮਦਦ ਨਾ ਕੀਤੀ। ਤੇ ਮੈਨੂੰ ਕਿਸੇ ਨੇ ਕਿਹਾ ਵੀ ਤੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਜਾ, ਮੈਂ ਪਾਤਸ਼ਾਹ ਦੇ ਦੁਸ਼ਮਣ ਦਾ ਪੁੱਤਰ ਹਾਂ, ਕੀ ਮਹਾਰਾਜ ਮੇਰੀ ਮਦਦ ਕਰਨਗੇ? ਭਾਈ ਨੰਦ ਲਾਲ ਜੀ ਪ੍ਰੇਮ ਨਾਲ ਕਹਿੰਦੇ ਨੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਿਸੇ ਨੂੰ ਦੁਸ਼ਮਣ ਨਹੀਂ ਸਮਝਦੇ, ਉਹ ਤੇ ਤੇਰੇ ਪਿਤਾ ਨੂੰ ਵੀ ਦੁਸ਼ਮਣ ਨਹੀਂ ਮੰਨਦੇ ਸੀ। ਉਹਨਾਂ ਨੂੰ ਵੀ ਸਮਝਾਇਆ ਸੀ ਵੀ ਤੂੰ ਜ਼ੁਲਮ ਕਰਨਾ ਛੱਡ ਦੇ, ਅਸੀਂ ਤੈਨੂੰ ਕੁਝ ਨਹੀਂ ਕਹਿੰਦੇ, ਤੂੰ ਰਾਜ ਕਰ, ਜੀ ਸਦਕੇ ਕਰ, ਪਰ ਗਰੀਬ ਗੁਰਬਿਆਂ ਤੇ ਲਤਾੜੇ ਹੋਏ ਮਨੁੱਖਾਂ ਤੇ ਜ਼ੁਲਮ ਨਾ ਕਰ। ਆਪ ਸਾਰੇ ਧਰਮ ਚੰਗੇ ਨੇ, ਸਾਰਿਆਂ ਨੂੰ ਆਪੋ ਆਪਣੇ ਧਰਮ ਵਿੱਚ ਰਹਿਣ ਦੇ। ਪਰ ਤੇਰਾ ਪਿਤਾ ਮੰਨਿਆ ਨਾ। ਕੋਈ ਗੱਲ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਨਾਲ ਗੱਲ ਕਰਦਾ। ਭਾਈ ਨੰਦ ਲਾਲ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ 'ਚ ਜਾਂਦੇ ਐ, ਹੱਥ ਜੋੜ ਖੜ੍ਹੇ ਨੇ ਤੇ ਪਾਤਸ਼ਾਹ ਨੇ ਪੁੱਛਿਆ, ਨੰਦ ਲਾਲ, ਕੀ ਗੱਲ, ਅੱਜ ਕੁਝ ਚਾਹੀਦਾ? ਪਾਤਸ਼ਾਹ, ਮੈਨੂੰ ਤੇ ਕੁਝ ਨਹੀਂ ਚਾਹੀਦਾ, ਪਰ ਮੈਂ ਇੱਕ ਫਰਿਆਦ ਬੇਨਤੀ ਲੈ ਕੇ ਆਇਆ। ਔਰੰਗਜ਼ੇਬ ਬਾਦਸ਼ਾਹ ਦਾ ਸਪੁੱਤਰ ਬਹਾਦਰ ਸ਼ਾਹ ਤੁਹਾਡੇ ਦਰਬਾਰ 'ਚ ਆਇਆ। ਪਾਤਸ਼ਾਹ ਨੇ ਕਿਹਾ, ਨਜ਼ਰ ਨਹੀਂ ਆਉਂਦਾ, ਕਿੱਥੇ ਹੈ?
ਪਾਤਸ਼ਾਹ, ਉਹ ਸਮਝਦਾ ਹੈ ਵੀ ਮੈਂ ਦੁਸ਼ਮਣ ਦਾ ਪੁੱਤਰ ਹਾਂ, ਇਹ ਨਾ ਹੋਵੇ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਨੂੰ ਬੁਲਾਉਣ ਨਾ। ਪਾਤਸ਼ਾਹ ਨੇ ਕਿਹਾ ਵੀ ਲੈ ਕੇ ਆ, ਬਹਾਦਰ ਸ਼ਾਹ ਕੀ ਚਾਹੁੰਦਾ ਹੈ? ਪਾਤਸ਼ਾਹ ਜੀ, ਉਹ ਚਾਹੁੰਦਾ ਹੈ ਵੀ ਮੇਰੀ ਮਦਦ ਕਰੋ, ਕਿਉਂਕਿ ਔਰੰਗਜ਼ੇਬ ਬਾਦਸ਼ਾਹ ਦੀ ਮੌਤ ਤੋਂ ਬਾਅਦ ਬਹਾਦਰ ਸ਼ਾਹ ਦਾ ਛੋਟਾ ਪੁੱਤਰ ਆਜ਼ਮ ਸ਼ਾਹ ਤਖਤ ਤੇ ਬਿਰਾਜਮਾਨ ਹੋਇਆ। ਪਾਤਸ਼ਾਹ ਨੇ ਕਿਹਾ, ਚੰਗੀ ਗੱਲ ਹੈ, ਪੁੱਤਰਾਂ ਦਾ ਹੱਕ ਹੁੰਦਾ ਹੈ ਤਖਤ ਤੇ ਬਿਰਾਜਮਾਨ ਹੋਣਾ, ਕੀ ਛੋਟਾ ਕੀ ਵੱਡਾ। ਨਹੀਂ ਪਾਤਸ਼ਾਹ, ਹੱਕ ਤੇ ਵੈਸੇ ਵੱਡੇ ਪੁੱਤਰ ਦਾ ਸੀ। ਪਾਤਸ਼ਾਹ ਕਹਿੰਦੇ ਵੀ ਦੋਨਾਂ 'ਚ ਫਰਕ ਕੀ ਹੈ? ਹੈ ਤੇ ਔਰੰਗਜ਼ੇਬ ਬਾਦਸ਼ਾਹ ਦੇ ਪੁੱਤਰ ਹੀ ਨਾ। ਉਹਨਾਂ ਕਿਹਾ, ਪਾਤਸ਼ਾਹ, ਬੜਾ ਫਰਕ ਹੈ। ਕੀ ਆਜ਼ਮ ਸ਼ਾਹ ਚੰਗਾ ਨਹੀਂ? ਹਾਂ ਪਾਤਸ਼ਾਹ, ਆਜ਼ਮ ਸ਼ਾਹ ਬੜਾ ਜ਼ਾਲਮ ਤੇ ਪਾਪੀ ਬਿਰਤੀ ਦਾ ਬੰਦਾ ਹੈ। ਬਹਾਦਰ ਸ਼ਾਹ ਥੋੜਾ ਵਿਚਾਰਾ ਨਰਮ ਹੈ, ਧਾਰਮਿਕ ਖਿਆਲਾਂ ਵਾਲਾ ਬੰਦਾ ਹੈ, ਨਰਮ ਸੁਭਾਅ ਬੜਾ, ਤੇ ਆਜ਼ਮ ਸ਼ਾਹ ਓਨਾ ਹੀ ਸਖਤ ਹੈ ਤੇ ਪਾਪੀ ਤੇ ਜ਼ਾਲਮ ਹੈ। ਉਹ ਤਖਤ ਤੇ ਬੈਠਣ ਸਾਰ ਉਹਨੇ ਪਹਿਲਾਂ ਆਪਣੇ ਭਰਾ ਨੂੰ ਮਾਰਨ ਵਾਸਤੇ ਆਪਣੀ ਫੌਜ ਨੂੰ, ਸਿਪਾਹੀਆਂ ਨੂੰ ਕਿਹਾ ਵੀ ਬਹਾਦਰ ਸ਼ਾਹ ਦਾ ਕਤਲ ਕਰ ਦਿਓ। ਇਸ ਲਈ ਮਹਾਰਾਜ, ਉਹ ਤੇ ਆਪਣੇ ਪਿਤਾ ਦੇ ਨਾਲੋਂ ਵੀ ਜ਼ਿਆਦਾ ਗੁਨਾਹਗਾਰ ਤੇ ਪਾਪੀ ਬੰਦਾ। ਉਹ ਆਪਣੇ ਪਿਤਾ ਨਾਲੋਂ, ਔਰੰਗਜ਼ੇਬ ਬਾਦਸ਼ਾਹ ਨਾਲੋਂ ਵੀ ਭੈੜਾ ਹੈ। ਇਸ ਲਈ ਪਾਤਸ਼ਾਹ, ਬਹਾਦਰ ਸ਼ਾਹ ਫਰਿਆਦ ਲੈ ਕੇ ਆਇਆ। ਇੰਨੇ ਨੂੰ ਬਹਾਦਰ ਸ਼ਾਹ ਗੁਰੂ ਦਰਬਾਰ 'ਚ ਪੇਸ਼ ਹੋਇਆ, ਪਾਤਸ਼ਾਹ ਦੇ ਚਰਨਾਂ ਤੇ ਢਹਿ ਕੇ ਨਮਸਕਾਰ ਕੀਤੀ। ਲੋਕ ਹੈਰਾਨ ਨੇ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਬਾਰ ਵਿੱਚ ਔਰੰਗਜ਼ੇਬ ਬਾਦਸ਼ਾਹ ਦਾ ਪੁੱਤਰ ਬਹਾਦਰ ਸ਼ਾਹ ਆਇਆ। ਇਹ ਤੇ ਕਿਸੇ ਨੂੰ ਸੀਸ ਨਿਵਾਉਣ ਵਾਲੇ ਨਹੀਂ, ਕਿਸੇ ਦਾ ਸੀਸ ਝੁਕਾਉਣ ਵਾਲੇ ਆ ਵੀ ਤੁਸੀਂ ਸਾਨੂੰ ਸੀਸ ਝੁਕਾਓ, ਤੇ ਅੱਜ ਆਪ ਝੁਕਾ ਰਹੇ ਆ। ਹੈਰਾਨ ਆ ਨਾ। ਅਚਰਜ ਤਾਂ ਹੋ ਹੀ ਜਾਂਦਾ ਬੰਦੇ ਨੂੰ ਵੀ ਇਹ ਤੇ ਲੋਕਾਂ ਨੂੰ ਗਲ ਤੇ ਕਿਰਪਾਨ ਰੱਖ ਕੇ ਕਹਿੰਦੇ ਸੀ ਵੀ ਤੁਸੀਂ ਇਸਲਾਮ ਕਬੂਲ ਕਰੋ, ਧਰਮ ਬਦਲੋ। ਅੱਜ ਕਲਗੀਧਰ ਮਹਾਰਾਜ ਦੇ ਸਾਹਮਣੇ ਮਿੱਟੀ ਹੋਇਆ ਖੜਿਆ।
ਗੁਰੂ ਗੋਬਿੰਦ ਸਿੰਘ ਮਹਾਰਾਜ ਬਹਾਦਰ ਸ਼ਾਹ ਔਰੰਗਜ਼ੇਬ ਦੇ ਪੁੱਤਰ ਨੂੰ ਕਹਿੰਦੇ ਆ, ਹਾਂ ਬਈ ਬਹਾਦਰ ਸ਼ਾਹ, ਕੀ ਚਾਹੁੰਦਾ ਹੈ? ਕਹਿੰਦਾ, ਪਾਤਸ਼ਾਹ, ਵੈਸੇ ਤੇ ਤੁਹਾਨੂੰ ਨੰਦ ਲਾਲ ਨੇ ਸਭ ਕੁਝ ਦੱਸ ਦਿੱਤਾ ਹੋਣਾ ਹੈ, ਪਰ ਆਪ ਮਹਾਰਾਜ ਬੇਨਤੀ ਹੈ, ਮੇਰੀ ਮਦਦ ਕਰੋ। ਪਾਤਸ਼ਾਹ, ਜੇ ਤੁਸੀਂ ਨਾ ਮੇਰੀ ਮਦਦ ਕੀਤੀ, ਬਾਂਹ ਨਾ ਫੜੀ, ਤੇ ਮੇਰੀ ਬਾਂਹ ਕੌਣ ਫੜੇਗਾ? ਮੈਂ ਤੇ ਫਰਿਆਦ ਲੈ ਕੇ ਆਇਆ, ਮੈਂ ਬੜੇ ਰਾਜੇ ਮਹਾਰਾਜਿਆਂ ਕੋਲ ਗਿਆ, ਕਿਸੇ ਨੇ ਮੇਰੀ ਬਾਂਹ ਨਾ ਫੜੀ। ਫਿਰ ਮੈਨੂੰ ਤੁਹਾਡੇ ਦਰਬਾਰ ਬਾਰੇ ਦੱਸਿਆ, ਮੈਂ ਆਉਂਦਾ ਨਹੀਂ ਸੀ, ਕਿਉਂਕਿ ਮੈਂ ਸਮਝਦਾ ਸੀ ਵੀ ਮੈਂ ਔਰੰਗਜ਼ੇਬ ਬਾਦਸ਼ਾਹ ਦਾ ਪੁੱਤਰ ਹੈ ਤੇ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਤੇ ਤੁਹਾਡੇ ਸਿੱਖਾਂ ਤੇ ਬੜੇ ਜ਼ੁਲਮ ਕੀਤੇ ਨੇ। ਬਾਬੇ ਮਤੀ ਦਾਸ ਨੂੰ ਆਰੇ ਦੇ ਨਾਲ ਚੀਰਿਆ ਗਿਆ। ਭਾਈ ਦਿਆਲਾ ਜੀ, ਭਾਈ ਸਤੀ ਦਾਸ, ਇਹਨਾਂ ਨੂੰ ਸ਼ਹੀਦ ਕੀਤਾ ਗਿਆ, ਰੂੰ ਵਿੱਚ ਲਪੇਟ ਕੇ, ਦੇਗ ਵਿੱਚ ਉਬਾਲ ਕੇ। ਪਾਤਸ਼ਾਹ, ਬੜੇ ਤਸੀਹੇ ਦਿੱਤੇ। ਚਾਂਦਨੀ ਚੌਂਕ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਧੜ ਦੇ ਨਾਲੋਂ ਅਲੱਗ ਕਰਤਾ। ਬੜੇ ਜ਼ੁਲਮ ਕੀਤੇ। ਚਮਕੌਰ ਦੀ ਗੜ੍ਹੀ ਵਿੱਚ ਤੁਹਾਡੇ ਦੋ ਪੁੱਤਰ ਸ਼ਹੀਦ ਹੋਏ। ਸਰਹੰਦ ਦੇ ਵਿੱਚ ਤੁਹਾਡੇ ਦੋ ਛੋਟੇ ਲਾਲ ਫਰਜ਼ੰਦ ਤੇ ਮਾਤਾ ਗੁਜਰ ਕੌਰ ਸ਼ਹੀਦ ਹੋਏ। ਮੈਂ ਸੋਚਦਾ ਸਾਂ ਵੀ ਮੇਰੀ ਮਹਾਰਾਜ ਮਦਦ ਕਿਉਂ ਕਰਨਗੇ, ਮੈਂ ਤੇ ਦੁਸ਼ਮਣ ਦਾ ਪੁੱਤਰ ਹਾਂ। ਕਿਸੇ ਨੇ ਕਿਹਾ, ਨਹੀਂ, ਜੋ ਸ਼ਰਨ ਆਵੈ ਤਿਸ ਕੰਠ ਲਾਵੈ। ਭਾਵੇਂ ਦੁਸ਼ਮਣ ਹੀ ਕਿਉਂ ਨਾ ਹੋਵੇ, ਜਿਹੜਾ ਗੁਰੂ ਨਾਨਕ ਦੇ ਘਰ ਆ ਜਾਏ, ਗੁਰੂ ਨਾਨਕ ਦੇ ਘਰ ਦੀ ਮਰਿਆਦਾ ਹੈ, ਸਿਧਾਂਤ ਹੈ, ਉਹ ਛਾਤੀ ਨਾਲ ਲਾ ਲੈਂਦੇ, ਉਹ ਗਲ ਦੇ ਨਾਲ ਲਾ ਲੈਂਦੇ ਨੇ। ਪਾਤਸ਼ਾਹ, ਮੈਂ ਤੁਹਾਡੇ ਘਰ ਆਇਆ, ਮਰਨਾ ਤੇ ਮੈਂ ਹੈ, ਜੇ ਮੈਂ ਆਪਣੇ ਭਰਾ ਦੇ ਹੱਥੋਂ ਮਰਿਆ ਤਾਂ ਮੈਨੂੰ ਜੰਨਤ ਵਿੱਚ ਨਹੀਂ, ਨਰਕਾਂ ਦੇ ਵਿੱਚ ਜਗ੍ਹਾ ਮਿਲਣੀ ਹੈ। ਕਿਸੇ ਨੇ ਦੱਸਿਆ, ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥੋਂ ਮਰਿਆ, ਹੋ ਸਕਦਾ ਤੂੰ ਬਖਸ਼ਿਆ ਜਾਵੇਂ। ਹੁਣ ਤੇ ਪਾਤਸ਼ਾਹ ਰਾਖ ਪ੍ਰਭੂ ਭਾਵੇਂ ਮਾਰ, ਹੁਣ ਭਾਵੇਂ ਰੱਖ ਲੈ ਭਾਵੇਂ ਮਾਰ ਲੈ, ਹੁਣ ਤੇ ਤੇਰੀ ਸ਼ਰਨ ਵਿੱਚ ਆ ਗਿਆ ਮਹਾਰਾਜ। ਜਬ ਹਮ ਸ਼ਰਨ ਪ੍ਰਭੂ ਕੀ ਆਈ, ਰਾਖ ਪ੍ਰਭੂ ਭਾਵੇਂ ਮਾਰ। ਹੁਣ ਤੇ ਮਹਾਰਾਜ ਤੇਰੇ ਚਰਨਾਂ 'ਚ ਪਹੁੰਚ ਗਿਆ, ਹੁਣ ਤੇ ਜਿਵੇਂ ਮਰਜ਼ੀ ਰੱਖ ਲੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਬਹਾਦਰ ਸ਼ਾਹ, ਅਸੀਂ ਤੇਰੀ ਮਦਦ ਕਰਾਂਗੇ, ਪਰ ਇੱਕ ਵਾਅਦਾ ਕਰ।
ਪਾਤਸ਼ਾਹ, ਕਿਹੜਾ ਵਾਅਦਾ? ਵਾਅਦਾ ਕਰ, ਜੇ ਅਸੀਂ ਤੇਰੀ ਮਦਦ ਕੀਤੀ, ਮੁਕਰੀ ਨਾ, ਜਿਨ੍ਹਾਂ ਜਿਨ੍ਹਾਂ ਨੇ ਜ਼ੁਲਮ ਕੀਤੇ ਨੇ, ਸੂਬਾ ਸਰਹੰਦ, ਸੁੱਚਾ ਨੰਦ, ਗੰਗੂ ਵਰਗੇ ਛੋਟੇ ਸਾਹਿਬਜ਼ਾਦਿਆਂ ਦੀ ਸਾਹ ਨਾੜੀਆਂ ਕੱਟਣ ਵਾਲੇ ਸ਼ਾਸਲ ਬੇਗ ਤੇ ਬਾਸ਼ਲ ਬੇਗ, ਉਹਨਾਂ ਨੂੰ ਤੂੰ ਸਾਡੇ ਹਵਾਲੇ ਕਰੇਗਾ। ਉਹਨਾਂ ਰਾਜੇ ਮਹਾਰਾਜਿਆਂ ਨੂੰ ਤੈਨੂੰ ਸਾਡੇ ਹਵਾਲੇ ਕਰਨਾ ਪੈਣਾ ਹੈ, ਜਿਨ੍ਹਾਂ ਨੇ ਜ਼ੁਲਮ ਕੀਤੇ ਨੇ ਦੁਨੀਆ ਤੇ, ਜਿਨ੍ਹਾਂ ਨੇ ਨਾ ਬੱਚੇ ਦੇਖੇ, ਨਾ ਬੁੱਢੇ ਦੇਖੇ, ਨਾ ਧੀਆਂ ਦੇਖੀਆਂ, ਨਾ ਮਾਵਾਂ ਦੇਖੀਆਂ, ਨਾ ਭੈਣਾਂ ਦੇਖੀਆਂ, ਸਭ ਤੇ ਜ਼ੁਲਮ ਕਰਦੇ ਰਹੇ। ਉਹ ਸਾਡੇ ਹਵਾਲੇ ਕਰਨੇ ਪੈਣਗੇ। ਸ਼ਾਹ ਬਹਾਦਰ ਨੇ ਕਿਹਾ, ਪਾਤਸ਼ਾਹ, ਜਦੋਂ ਹੀ ਮੈਂ ਤਖਤ ਤੇ ਬਿਰਾਜਮਾਨ ਹੋਇਆ, ਸਭ ਤੋਂ ਪਹਿਲਾਂ ਹੀ ਇਹ ਕੰਮ ਕਰਾਂਗਾ, ਤੁਹਾਡੇ ਹਵਾਲੇ ਇਹ ਸਾਰੇ ਪਾਪੀ ਤੁਹਾਡੇ ਹਵਾਲੇ ਕਰ ਦਿਆਂਗਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਪਾਤਸ਼ਾਹ ਜਾਣਦੇ ਸਭ ਕੁਝ ਹੈ ਵੀ ਬਹਾਦਰ ਸ਼ਾਹ ਵੀ ਇੱਕ ਦਿਨ ਬੇਈਮਾਨੀ ਕਰੇਗਾ, ਪਰ ਸਿੱਖਾਂ ਨੂੰ ਦਿਖਾਉਣਾ ਚਾਹੁੰਦੇ ਆ, ਕੁਝ ਨਾ ਕੁਝ ਤੇ ਮਹਾਰਾਜ ਵਿਖਾਉਣਾ ਚਾਹੁੰਦੇ ਆ। ਤੇ ਇਹ ਵੀ ਪਾਤਸ਼ਾਹ ਜਾਣਦੇ ਵੀ ਜਿਹੜਾ ਦਰਬਾਰ 'ਚ ਆ ਗਿਆ ਉਹਦੀ ਮਦਦ ਵੀ ਕਰਨੀ ਹੈ। ਇਹ ਗੁਰੂ ਨਾਨਕ ਦੇ ਘਰ ਦਾ ਸਿਧਾਂਤ ਹੈ, ਭਾਵੇਂ ਉਹ ਫਰੇਬੀ ਕਿਉਂ ਨਾ ਹੋਵੇ, ਭਾਵੇਂ ਉਹ ਧੋਖੇਬਾਜ਼ ਹੀ ਕਿਉਂ ਨਾ ਹੋਵੇ, ਮਦਦ ਤੇ ਕਰਨੀ ਪੈਣੀ ਹੈ ਨਾ ਹੁਣ। ਪਾਤਸ਼ਾਹ ਨੇ ਕਿਹਾ, ਬਹਾਦਰ ਸ਼ਾਹ, ਆਪਣੇ ਭਰਾ ਨੂੰ ਚਿੱਠੀ ਲਿਖ ਤੇ ਜੰਗ ਦਾ ਐਲਾਨ ਕਰ। ਬਹਾਦਰ ਸ਼ਾਹ ਨੇ ਚਿੱਠੀ ਲਿਖੀ ਤੇ ਇੱਧਰ ਜਦੋਂ ਆਜ਼ਮ ਸ਼ਾਹ ਨੂੰ ਚਿੱਠੀ ਮਿਲੀ ਤੇ ਉਹ ਬੜਾ ਹੱਸ ਹੱਸ ਕੇ ਕਹਿੰਦਾ, ਲੈ ਹੁਣ ਡਰਪੋਕ ਤੇ ਚੋਰ ਬੰਦੇ ਵੀ ਮੇਰੇ ਨਾਲ ਜੰਗ ਲੜਨਗੇ। ਆਪਣੇ ਭਰਾ ਨੂੰ ਡਰਪੋਕ ਤੇ ਚੋਰ ਦੱਸਦਾ ਵੀ ਇਹ ਮੇਰੇ ਨਾਲ ਜੰਗ ਕਰੂਗਾ, ਕਿੰਨੇ ਕੁ ਸਿਪਾਹੀ ਹੋਣਗੇ ਇਹਦੇ ਕੋਲੇ? ਇੱਕੋ ਹੱਲੇ ਦੇ ਨਾਲ ਆਪਾਂ ਇਹਨੂੰ ਮੌਤ ਦੇ ਘਾਟ ਉਤਾਰ ਦੇਣਾ। ਜੰਗ ਦਾ ਐਲਾਨ ਹੋਇਆ। ਦੋਨਾਂ ਪਾਸਾਂ ਤੋਂ ਤੀਰ ਚੱਲੇ, ਕਿਰਪਾਨਾਂ ਚੱਲੀਆਂ। ਇਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਿੱਖ, ਚੜ੍ਹਦੀ ਕਲਾ ਵਾਲੇ ਸਿੰਘ ਬਹਾਦਰ ਸ਼ਾਹ ਦੇ ਮੋਢੇ ਨਾਲ ਮੋਢਾ ਜੋੜ ਕੇ ਤੁਰੇ ਨੇ। ਦੋਨਾਂ ਪਾਸਿਓਂ ਕਿਰਪਾਨਾਂ ਚੱਲੀਆਂ, ਗੋਲੀਆਂ ਚੱਲੀਆਂ, ਤੇਗਾਂ ਚੱਲੀਆਂ। ਇਧਰ ਗੁਰੂ ਗੋਬਿੰਦ ਸਿੰਘ ਮਹਾਰਾਜ ਵੀ ਪਹੁੰਚ ਗਏ ਤੇ ਪਾਤਸ਼ਾਹ ਨੇ ਭੱਥੇ ਵਿੱਚੋਂ ਕੱਢਿਆ ਤੀਰ, ਵਿੰਨ੍ਹਿਆ ਨਿਸ਼ਾਨਾ ਤੇ ਇੱਕੋ ਤੀਰ ਦੇ ਨਾਲ ਬਹਾਦਰ ਸ਼ਾਹ ਦਾ ਜਿਹੜਾ ਲੋਹਾ ਬੰਨ੍ਹਿਆ ਸੀ ਨਾ ਸਿਰ ਦੇ ਉੱਤੇ, ਆਸੇ-ਪਾਸੇ ਸਾਰੇ ਸਰੀਰ ਤੇ, ਬਾਪੂ ਨੇ ਇੱਕੋ ਤੀਰ ਛੱਡਿਆ ਤੇ ਇੱਕੋ ਤੀਰ ਦੇ ਨਾਲ ਲੋਹੇ ਨੂੰ ਤੀਰ ਚੀਰਦਾ ਹੋਇਆ ਬਹਾਦਰ ਸ਼ਾਹ ਦੇ ਮੱਥੇ ਨੂੰ ਪਾਰ ਕਰ ਗਿਆ। ਆਖੋ ਸਤਨਾਮ ਸ਼੍ਰੀ। ਆਜ਼ਮ ਸ਼ਾਹ ਦੇ ਮੱਥੇ ਨੂੰ ਜਦੋਂ ਤੀਰ ਪਾਰ ਕੀਤਾ ਤੇ ਆਜ਼ਮ ਸ਼ਾਹ ਦੀ ਮੌਤ ਹੋਈ ਤੇ ਸਿਪਾਹੀ ਆਜ਼ਮ ਸ਼ਾਹ ਦੇ ਭੱਜ ਗਏ। ਇੱਧਰ ਬਹਾਦਰ ਸ਼ਾਹ ਜਦੋਂ ਆਪਣੇ ਭਰਾ ਦੇ ਕੋਲ ਜਾਂਦਾ ਤੇ ਤੀਰ ਦੇਖਦਾ, ਹੈਰਾਨ ਹੁੰਦਾ ਨਾ ਤੀਰ ਦੇਖ ਕੇ ਵੀ ਆਹ ਤੀਰ ਕਿਹਦਾ? ਸਿਪਾਹੀਆਂ ਨੇ ਕਿਹਾ, ਬਹਾਦਰ ਸ਼ਾਹ, ਇਹ ਤੀਰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੈ। ਤੁਹਾਨੂੰ ਕੀ ਪਤਾ ਹੈ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਤੀਰ ਦੀ ਨਿਸ਼ਾਨੀ ਹੈ, ਉਹਨਾਂ ਦੇ ਤੀਰ ਤੇ ਸੋਨਾ ਲੱਗਿਆ ਹੁੰਦਾ ਹੈ। ਤੇ ਦੇਖ, ਪਾਤਸ਼ਾਹ ਦੇ ਤੀਰ ਦੇ ਉੱਤੇ ਸੋਨਾ ਲੱਗਿਆ ਹੈ। ਇਹ ਸੋਨਾ ਤਾਂ ਲਾਇਆ ਜਾਂਦਾ ਵੀ ਜੇ ਸਾਡੇ ਤੀਰ ਦੇ ਨਾਲ ਕੋਈ ਬੰਦਾ ਜ਼ਖਮੀ ਹੋ ਗਿਆ ਤੇ ਇਹ ਸੋਨੇ ਨੂੰ ਵੇਚ ਕੇ ਉਹ ਆਪਣਾ ਇਲਾਜ ਕਰਾ ਲਵੇ। ਜੇ ਮਰ ਗਿਆ, ਘਰ ਦੇ ਵਿੱਚ ਗਰੀਬੀ ਹੈ, ਤੇ ਇਸ ਤੀਰ ਦੇ ਸੋਨੇ ਨੂੰ ਵੇਚ ਕੇ ਉਹ ਆਪਣੀ ਅੰਤਮ ਰਸਮ ਪਰਿਵਾਰ ਮਰੇ ਹੋਏ ਦੀ ਨਿਭਾ ਸਕਦਾ ਹੈ, ਕਫਨ ਪਾ ਸਕਦਾ ਹੈ, ਕੱਪੜਾ ਪਾ ਸਕਦਾ ਹੈ। ਸਤਿਗੁਰੂ ਜੀ ਮਾਰਨ ਤੋਂ ਬਾਅਦ ਵੀ ਦੁਸ਼ਮਣ ਤੇ ਪਰ ਉਪਕਾਰ ਕਰਦੇ ਐ। ਆਖੋ ਸਤਨਾਮ ਸ਼੍ਰੀ। ਬਹਾਦਰ ਸ਼ਾਹ ਹੈਰਾਨ। ਚਲੋ, ਬਹਾਦਰ ਸ਼ਾਹ ਦਿੱਲੀ ਤਖਤ ਤੇ ਬਿਰਾਜਮਾਨ ਹੋਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਹਾਦਰ ਸ਼ਾਹ ਨੂੰ ਕਹਿਣ ਲੱਗੇ, ਬਹਾਦਰ ਸ਼ਾਹ, ਲਿਆ ਭਾਈ ਵਾਅਦੇ ਦੇ ਮੁਤਾਬਕ ਸਾਰੇ ਜਿਹੜਾ ਜਿਹੜਾ ਵਾਅਦਾ ਕੀਤਾ ਸੀ, ਸਰਹੰਦ ਦਾ ਨਵਾਬ ਬਾਦਸ਼ਾਹ ਸ਼ਾਹਸ਼ਲ ਬੇਗ, ਬਾਸ਼ਲ ਬੇਗ, ਸੁੱਚਾ ਨੰਦ ਵਰਗੇ, ਲਿਆ ਭਾਈ ਉਹ ਰਾਜੇ ਮਹਾਰਾਜੇ ਜਿਨ੍ਹਾਂ ਨੇ ਜ਼ੁਲਮ ਕੀਤਾ, ਸਾਡੇ ਹਵਾਲੇ ਕਰ। ਬੰਦਾ ਤਖਤ ਤੇ ਬੈਠਣ ਤੋਂ ਪਹਿਲਾਂ ਕੁਝ ਹੋਰ ਹੁੰਦਾ, ਬਾਅਦ ਵਿੱਚ ਕੁਝ ਹੋਰ ਹੀ ਬਣ ਜਾਂਦਾ। ਪਹਿਲਾਂ ਤੇ ਕਹਿੰਦਾ ਮੈਂ ਤੇ 1 ਰੁਪਈਆ ਹੀ ਤਨਖਾਹ ਲੈਣੀ ਆ, ਮੁੜ ਕੇ ਬਾਅਦ ਵਿੱਚ ਸਭ ਕੁਝ ਹੀ ਲੈ ਜਾਂਦਾ। ਪਹਿਲਾਂ ਤੇ ਬੜਾ ਕੁਝ ਕਹਿੰਦਾ। ਕਹਿਣ ਤੋਂ ਭਾਵ ਵੀ ਦਿਖਾਵਾ ਕੁਝ ਹੋਰ ਆ ਤੇ ਕਰਦਾ ਕੁਝ ਹੋਰ ਆ। ਬਹਾਦਰ ਸ਼ਾਹ ਨੇ ਵੀ ਇਸੇ ਤਰ੍ਹਾਂ ਕੀਤਾ। ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਕਹਿੰਦਾ, ਪਾਤਸ਼ਾਹ, ਹਜੇ ਮੈਂ ਨਵਾਂ ਨਵਾਂ ਬਾਦਸ਼ਾਹ ਬਣਿਆ, ਜੇ ਮੈਂ ਇਹ ਤੁਹਾਨੂੰ ਫੜਾ ਦਿੱਤੇ ਤੇ ਦੂਜੇ ਰਾਜੇ ਮਹਾਰਾਜੇ ਬਾਗੀ ਹੋ ਜਾਣਗੇ, ਮੇਰੇ ਵਿਰੁੱਧ ਹੋ ਜਾਣਗੇ, ਬਗਾਵਤ ਹੋ ਜਾਣੀ ਹੈ ਮਹਾਰਾਜ, ਇਸ ਲਈ ਥੋੜ੍ਹਾ ਸਮਾਂ ਲੱਗੇਗਾ।
ਪਾਤਸ਼ਾਹ ਨੇ ਕਿਹਾ, ਬਹਾਦਰ ਸ਼ਾਹ, ਤੂੰ ਆਪਣੇ ਤਖਤ ਦਾ ਆਨੰਦ ਮਾਣ, ਮੇਰਾ ਖਾਲਸਾ ਆਪੇ ਹੀ ਬਦਲਾ ਲੈ ਲੂਗਾ, ਆਪੇ ਹੀ ਸੂਬਾ ਸਰਹੰਦ ਨੂੰ ਵੀ ਫੜ ਲੂ, ਸ਼ਾਸਲ ਬੇਗ ਨੂੰ ਵੀ ਸਜ਼ਾ ਦੇ ਦੂ, ਸੁੱਚਾ ਨੰਦ ਵਰਗਿਆਂ ਨੂੰ ਵੀ ਧੂਹ ਕੇ ਸਜ਼ਾ ਹੋਏਗੀ। ਆਪੇ ਮੇਰਾ ਖਾਲਸਾ ਇਹਨਾਂ ਨੂੰ ਫੜ ਲੂ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਸਿੱਖਾਂ ਨੂੰ ਕਹਿੰਦਾ, ਦੇਖੋ ਸਿੱਖੋ, ਕਦੇ ਵੀ ਇਹਨਾਂ ਲੋਕਾਂ ਤੇ ਯਕੀਨ ਨਹੀਂ ਕਰਨਾ। ਇਹ ਬਾਦਸ਼ਾਹੀਆਂ ਵਾਲੇ, ਦਿੱਲੀ ਵਾਲੇ ਕਦੇ ਵੀ ਕਿਸੇ ਦੇ ਸਕੇ ਨਹੀਂ। ਆਖੋ ਸਤਨਾਮ ਸ਼੍ਰੀ। ਦਿੱਲੀ ਵਾਲੇ ਅੱਜ ਵੀ ਪੰਜਾਬ ਦੇ ਸਕੇ ਨਹੀਂ ਆ। ਅੱਜ ਵੀ ਪੰਜਾਬ ਤੇ ਜਿੰਨਾ ਜ਼ੁਲਮ ਹੋ ਰਿਹਾ, ਦਿੱਲੀ ਕਰ ਰਹੀ ਨਾ, ਪੰਜਾਬ ਨੂੰ ਤੇ ਬਰਬਾਦ ਕਰਨ ਤੇ ਹੈ। ਕਿਸਾਨਾਂ ਦੀਆਂ ਪਹਿਲਾਂ ਜ਼ਮੀਨਾਂ ਖੋਹਣ ਦੀ ਕੋਸ਼ਿਸ਼ ਕੀਤੀ, ਬੜਾ ਕੁਝ ਕਰ ਰਹੇ ਨੇ। ਜ਼ਮੀਨ ਦਾ ਰੇਟ, ਫਸਲ ਦਾ ਰੇਟ ਹੀ ਨਹੀਂ ਮਿਲਦਾ ਕਿਸਾਨ ਨੂੰ। ਮਿਹਨਤ ਕਿਸਾਨ ਕਰਦਾ, ਕਹਿੰਦੇ ਮੁੱਲ ਅਸੀਂ ਲਾਵਾਂਗੇ, ਰੇਟ ਅਸੀਂ ਲਾਉਣਾ। ਹਰੇਕ ਬੰਦਾ ਆਪੋ ਆਪਣੀ ਫਸਲ ਦਾ ਰੇਟ ਲਾ ਸਕਦਾ ਹੈ, ਪਰ ਕਿਸਾਨ ਨਹੀਂ ਲਾ ਸਕਦਾ। ਇਹ ਚਾਲਾਂ ਨੇ ਸਰਕਾਰਾਂ ਦੀਆਂ। ਪਹਿਲਾਂ ਕੁਝ ਹੋਰ ਹੁੰਦੇ ਆ, ਪਹਿਲਾਂ ਤੇ ਕਹਿੰਦੇ ਸੀ 5 ਮਿੰਟਾਂ 'ਚ MSP ਦੇ ਦਿਆਂਗੇ, ਹੁਣ ਤੇ ਕਿੰਨੇ ਸਾਲ ਲੰਘ ਗਏ। ਹੁਣ ਤੇ ਅਗਲੀ ਫਿਰ ਆਉਣ ਵਾਲੀ ਹੈ ਵੋਟਾਂ, ਹੁਣ ਕੀ ਕਹਿਣਗੇ? ਇਹ ਚਾਲਾਂ ਹੁੰਦੀਆਂ ਨੇ ਸਰਕਾਰਾਂ ਦੀਆਂ, ਚਾਣਕਿਆਂ ਦੀ ਨੀਤੀ ਹੈ। ਪਹਿਲਾਂ ਲੋਕਾਂ ਨੂੰ ਇੱਕ ਪਾਸੇ ਇੱਧਰ ਉਲਝਾ ਲਓ, ਜਦੋਂ ਉਹ ਮੁੱਦਾ ਜ਼ਿਆਦਾ ਗਰਮਾਇਆ ਗਿਆ, ਫਿਰ ਹੋਰ ਮੁੱਦਾ ਚੱਕ ਦਿਓ, ਲੋਕ ਉਧਰ ਹੋ ਜਾਣਗੇ, ਦੂਜੇ ਮੁੱਦੇ ਨੂੰ ਭੁੱਲ ਜਾਣਗੇ। ਹੋਈ ਇਸੇ ਤਰ੍ਹਾਂ ਰਿਹਾ। ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਿਹੜੀ ਠਾਣੀ, ਉਹ ਮੁੱਦਾ ਭੁੱਲੇ ਨਹੀਂ। ਬਾਬਾ ਬੰਦਾ ਸਿੰਘ ਬਹਾਦਰ ਨੂੰ ਸਿੰਘ ਸਾਜ ਕੇ ਮਹਾਰਾਜ ਨੇ ਤੋਰਿਆ ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਰਾਜ, ਸਿੱਖ ਰਾਜ ਵੀ ਸਥਾਪਿਤ ਕੀਤਾ। ਆਖੋ ਸਤਨਾਮ ਸ਼੍ਰੀ।